ਬਹੁਤ ਟਾਈਮ ਬਾਅਦ ਦੇਖਿਆ ਸਰ ਤੁਹਾਨੂੰ, ਕਿੱਥੇ ਗੁੰਮ ਹੋ ਗਏ ਸੀ ਸਰ?
ਗੁੰਮ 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 ਸੁਮ ਗੁੰਮ ਸੁਮ, ਮੈਂ ਕੋਈ ਗੁੰਮ ਨਹੀਂ ਹੋਇਆ ਸੀ ਭੈਣ, ਮੈਂ ਆਪਣਾ ਨਿਊਯਾਰਕ ਰਹਿੰਦਾ ਆ, ਉੱਥੇ ਵੀ ਆਪਾਂ ਕੰਮ ਹੀ ਕਰਨ ਲੱਗੇ ਹੋਏ ਸੀਗੇ।
ਮੈਨੂੰ ਬੜੀ ਕਿਉਰਿਓਸਿਟੀ ਆ ਤੁਹਾਡੇ ਲੁੱਕ ਦੇ ਬਾਰੇ ਜਾਣਨ ਦੀ। ਜਦੋਂ ਸ਼ੁਰੂ ਕੀਤਾ ਸੀਗਾ ਤੇ ਘਰ ਦੇ ਕੀ ਕਹਿੰਦੇ ਹੁੰਦੇ ਸੀ, ਕੀ ਬਣਿਆ ਫਿਰਦਾ ਆ?
9 ਸਾਲ ਦਾ ਸੀਗਾ ਜਦੋਂ ਮੈਂ ਅਮਰੀਕਾ ਚਲੇ ਗਿਆ ਸੀ। ਸੋ ਮੈਂ ਥੋੜ੍ਹਾ ਜਿਹਾ ਬਸ ਆਪਣੇ ਆਪ ਨੂੰ ਦੁਬਾਰਾ ਰੀਕ੍ਰੀਏਟ ਕਰ ਰਿਹਾ ਸੀਗਾ। ਉਹ ਰੀਕ੍ਰੀਏਸ਼ਨ ਦੇ ਵਿੱਚ ਉੱਧਰ ਵੀ ਲੋਕਾਂ ਨੂੰ ਸਰਵ ਕਰਨਾ ਸੀਗਾ, ਥੋੜ੍ਹਾ ਜਿਹਾ ਉਹ ਕੀਤਾ, ਫਿਰ ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਦੁਬਾਰਾ ਵੀ ਕਿਵੇਂ ਨਵਾਂ ਕਰ ਸਕਾਂ, ਹੈ ਨਾ। ਸੋ ਮੋਟਾ ਹੋ ਗਿਆ ਸੀ ਥੋੜ੍ਹਾ ਜਿਹਾ, ਫਿਰ ਥੋੜ੍ਹਾ ਜਿਹਾ ਭੱਜਣ ਲੱਗਿਆ, ਪਤਲਾ ਹੋਇਆ ਦੁਬਾਰਾ। ਇੱਧਰ ਮਾਵਾਂ ਦੇ ਪੁੱਤ ਪੂਰੇ ਹੋਏ ਹੋਣ, ਆਪਾਂ ਕੀ ਗਾਣੇ ਥੋੜ੍ਹੀ ਗਾਉਣੇ ਹੁੰਦੇ ਸੀਗੇ। ਸੋ ਮਿਊਜ਼ਿਕ ਤਾਂ ਠੀਕ ਹੈ, ਫਿਰ ਇੱਕ ਬਿਜ਼ਨਸ ਵੀ ਹੈ ਵੀ you gotta look the part, you know what I'm saying? So ਆਪਣੇ ਆਪ ਨੂੰ ਬਸ ਤਿਆਰ ਕਰ ਰਿਹਾ ਸੀ ਦੁਬਾਰਾ, ਹਾਂਜੀ।
ਸਤਿ ਸ਼੍ਰੀ ਅਕਾਲ ਜੀ, Chaska TV ਦੇਖ ਰਹੇ ਹੋ ਤੁਸੀਂ ਤੇ ਜੋ ਸ਼ਖਸ ਅੱਜ ਮੇਰੇ ਨਾਲ ਮੌਜੂਦ ਨੇ ਨਾ, ਮੈਨੂੰ ਲੱਗਦਾ ਕਿ ਉਹਨਾਂ ਦੀ ਇੰਟਰੋ ਦੇਣ ਦੀ ਕੋਈ ਲੋੜ ਨਹੀਂ ਹੋਣੀ, ਕਿਉਂਕਿ ਜੇ ਤੁਸੀਂ ਉਹਨਾਂ ਨੂੰ ਇੱਕ ਵਾਰੀ ਦੇਖ ਲਓਗੇ ਨਾ, ਤੁਸੀਂ ਕਹੋਗੇ ਯਾਰ ਇਹ ਉਹੀ ਬੰਦਾ ਨਾ ਜਿਹਦੇ ਗਾਣੇ ਆਪਾਂ ਕਿੰਨੇ ਸੁਣਦੇ ਹੁੰਦੇ ਸੀ। ਤੇ ਉਹਨਾਂ ਦੇ ਨਾਲ ਅੱਜ ਮੈਂ ਮੌਜੂਦ ਆ, ਮੈਂ ਗੱਲ ਕਰ ਰਹੀ ਹਾਂ G Deep ਦੀ, ਤੇ ਅੱਜ ਆਪਾਂ ਸਰ ਦੇ ਨਾਲ ਗੱਲਬਾਤ ਕਰਾਂਗੇ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹਨਾਂ ਦੇ ਨਾਲ ਜੋ ਗੱਲਬਾਤ ਅੱਜ ਅਸੀਂ ਕਰਾਂਗੇ ਨਾ, ਉਹ ਤੁਹਾਨੂੰ ਬਹੁਤ ਹੀ ਵਧੀਆ ਲੱਗਣੀ ਹੈ। ਸਰ, ਪਹਿਲੀ ਤਾਂ welcome.
Thank you so much ਤੁਹਾਡਾ ਤੇ ਸਾਰਾ Chaska TV team the thank you so much. ਤੁਸੀਂ ਮੈਨੂੰ ਰੂਬਰੂ ਕਰ ਰਹੇ ਹੋ ਆਪਣੀ ਆਡੀਅੰਸ ਤੇ, ਬਹੁਤ ਸ਼ੁਕਰਗੁਜ਼ਾਰ ਹਾਂ ਜੀ ਮੈਂ, thank you so much.
ਪਹਿਲਾਂ ਤਾਂ ਸਰ welcome ਤਾਂ ਮੈਂ ਤੁਹਾਨੂੰ ਕਹਿ ਹੀ ਦਿੱਤਾ ਆ, ਤੇ ਬਹੁਤ ਟਾਈਮ ਬਾਅਦ ਦੇਖਿਆ ਸਰ ਤੁਹਾਨੂੰ, ਕਿੱਥੇ ਗੁੰਮ ਹੋ ਗਏ ਸੀ ਸਰ?
ਗੁੰਮ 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 ਸੁਮ ਗੁੰਮ ਸੁਮ, ਮੈਂ ਕੋਈ ਗੁੰਮ ਨਹੀਂ ਹੋਇਆ ਸੀ ਭੈਣ, ਮੈਂ ਆਪਣਾ ਨਿਊਯਾਰਕ ਰਹਿੰਦਾ ਆ, ਉੱਥੇ ਵੀ ਆਪਾਂ ਕੰਮ ਹੀ ਕਰਨ ਲੱਗੇ ਹੋਏ ਸੀਗੇ। ਫਿਰ ਤੁਹਾਨੂੰ ਪਤਾ ਇੰਡਸਟਰੀ ਹੁਣ ਦੁਬਾਰਾ ਰੀਬਿਲਡ ਹੋਈ ਆ ਕਰੋਨਾ ਤੋਂ ਬਾਅਦ, ਹੋਰ ਕਾਫੀ ਚੀਜ਼ਾਂ ਹੋਈਆਂ ਇੰਡਸਟਰੀ ਦੇ ਵਿੱਚ ਜਿਨ੍ਹਾਂ ਨੇ ਸਾਨੂੰ, ਘੈਂਟ ਜਿਹੇ ਆਰਟਿਸਟ ਹੁੰਦੇ ਆ ਉਹਨਾਂ ਦਾ ਸ਼ੌਂਕ ਹੁੰਦਾ ਆ ਵੀ ਇੱਧਰ ਮਾਵਾਂ ਦੇ ਪੁੱਤ ਪੂਰੇ ਹੋਏ ਹੋਣ, ਆਪਾਂ ਕੀ ਗਾਣੇ ਥੋੜ੍ਹੀ ਗਾਉਣੇ ਹੁੰਦੇ ਸੀਗੇ। ਸੋ ਮੈਂ ਥੋੜ੍ਹਾ ਜਿਹਾ ਬਸ ਆਪਣੇ ਆਪ ਨੂੰ ਦੁਬਾਰਾ ਰੀਕ੍ਰੀਏਟ ਕਰ ਰਿਹਾ ਸੀਗਾ। ਉਹ ਰੀਕ੍ਰੀਏਸ਼ਨ ਦੇ ਵਿੱਚ ਉੱਧਰ ਵੀ ਲੋਕਾਂ ਨੂੰ ਸਰਵ ਕਰਨਾ ਸੀਗਾ, ਥੋੜ੍ਹਾ ਜਿਹਾ ਉਹ ਕੀਤਾ, ਫਿਰ ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਦੁਬਾਰਾ ਵੀ ਕਿਵੇਂ ਨਵਾਂ ਕਰ ਸਕਾਂ, ਹੈ ਨਾ। ਸੋ ਮੋਟਾ ਹੋ ਗਿਆ ਸੀ ਥੋੜ੍ਹਾ ਜਿਹਾ, ਫਿਰ ਥੋੜ੍ਹਾ ਜਿਹਾ ਭੱਜਣ ਲੱਗਿਆ, ਪਤਲਾ ਹੋਇਆ ਦੁਬਾਰਾ। ਮਿਊਜ਼ਿਕ ਤਾਂ ਠੀਕ ਹੈ, ਫਿਰ ਇੱਕ ਬਿਜ਼ਨਸ ਵੀ ਹੈ ਵੀ you gotta look the part, you know what I'm saying? So ਆਪਣੇ ਆਪ ਨੂੰ ਬਸ ਤਿਆਰ ਕਰ ਰਿਹਾ ਸੀ ਦੁਬਾਰਾ, ਹਾਂਜੀ।
ਮੈਂ ਨਾ ਸਰ, ਮੈਨੂੰ ਬੜੀ ਕਿਉਰਿਓਸਿਟੀ ਆ ਤੁਹਾਡੇ ਲੁੱਕ ਦੇ ਬਾਰੇ ਜਾਣਨ ਦੀ, ਕਿਉਂਕਿ ਜਦੋਂ ਤੁਸੀਂ ਇਹ ਲੁੱਕ ਮਤਲਬ ਸਟਾਰਟ ਕੀਤਾ ਸੀਗਾ ਨਾ, ਉਦੋਂ ਲੋਕਾਂ ਨੂੰ ਪਤਾ ਵੀ ਨਹੀਂ ਸੀਗਾ, ਹੈ ਨਾ, ਕਿਉਂਕਿ ਇੱਕ ਪੰਜਾਬੀ ਮੁੰਡਾ ਇੱਦਾਂ ਦੀ ਲੁੱਕ ਰੱਖ ਲਿਆ, ਪਿੱਛੇ ਗੁੱਤ ਜਿਹੀ ਰੱਖੀ ਹੋਈ ਆ ਤੇ ਪੂਰੀਆਂ ਚੈਨੀਆਂ ਚੁੰਨੀਆਂ ਪਾਈਆਂ, ਗਾਣਾ ਚਾਹੇ ਤੁਹਾਡਾ ਪੰਜਾਬੀ ਹੁੰਦਾ ਸੀ, ਅਮਲੀ ਗਾਣਾ ਹੁੰਦਾ ਸੀ, ਪਰ ਲੁੱਕ ਇੱਦਾਂ ਦੀ ਹੁੰਦੀ ਸੀਗੀ।
ਤੇ ਜਦੋਂ ਉਹ ਸ਼ੁਰੂ ਕੀਤਾ ਸੀਗਾ ਤੇ ਘਰ ਦੇ ਕੀ ਕਹਿੰਦੇ ਹੁੰਦੇ ਸੀ, ਕੀ ਬਣਿਆ ਫਿਰਦਾ ਆ?
ਨਹੀਂ ਨਹੀਂ ਨਹੀਂ, ਐਕਚੁਅਲੀ ਨਹੀਂ, ਆਪਾਂ ਤਾਂ ਦੇਖੋ ਮੈਂ ਹੁਣ ਨਿਊਯਾਰਕ, ਨਿਊ ਜਰਸੀ, ਫਿਲੀ ਵੱਲ ਉੱਧਰ ਮੈਂ ਪਲਿਆ। ਅਸੀਂ 9 ਸਾਲ ਦਾ ਸੀਗਾ ਜਦੋਂ ਮੈਂ ਅਮਰੀਕਾ ਚਲੇ ਗਿਆ ਸੀ। ਸੋ ਇਹ ਤਾਂ ਸਾਡਾ ਪਰਿਵਾਰ, ਇਹ ਜਿਹੜੀ ਇਹ ਸਾਡੇ ਪਰਿਵਾਰਾਂ ਚੋਂ ਹੀ ਆਉਂਦਾ ਆ। ਮੇਰੇ ਯਾਰ ਸਾਰੇ ਮੇਰੇ ਵਾਂਗੂ ਕੱਪੜੇ ਪਾਉਂਦੇ ਆ। ਆਫ ਕੋਰਸ ਜਦੋਂ ਮੈਂ ਇੰਡੀਆ ਆਉਂਦਾ, ਇੱਧਰ ਕੁਛ ਹੋਰ ਡਰੈਸਿੰਗ ਸੈਂਸ ਆ। ਇਹ ਤਾਂ ਸਾਨੂੰ ਵਿਰਾਸਤ ਦੇ ਵਿੱਚ ਮੈਂ ਕਹਿ ਸਕਦਾ ਆ ਇਹ ਮਿਲੀ ਆ। ਬਟ ਮੈਂ ਮਿਊਜ਼ਿਕ ਨਾਲ ਹਮੇਸ਼ਾ ਹੀ ਸਿੱਖਿਆ, ਫੋਕ ਸਿੱਖਿਆ, ਕਵਾਲੀਆਂ ਸਿੱਖੀਆਂ, ਸਾਰੇ ਕੀਰਤਨ ਸਿੱਖਿਆ, ਭਜਨ ਸਿੱਖੇ, ਉਹ ਸਾਰੀ ਮੇਰੀ ਸਿੱਖਿਆ ਸੀ। ਉਹ ਸਿੱਖਿਆ ਤੋਂ ਬਾਅਦ ਮੈਂ ਫਿਰ ਹੌਲੀ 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 ਵੱਧਦਾ ਵੱਧਦਾ, ਪਰ ਇਹ ਜਿਹੜਾ ਸਟਾਈਲ ਹੈ, ਇਹ ਜੀ ਦੀਪ ਹੈ। ਤੁਸੀਂ ਮੇਰੇ ਕੱਪੜੇ ਦੇਖੋਗੇ, ਜਿੰਨੇ ਮੇਰੇ ਭਰੇ ਪਏ ਨੇ ਕੱਪੜੇ ਹੀ ਭਰੇ ਪਏ ਹੁੰਦੇ ਆ। ਬਸ ਇਹੋ ਜਿਹੀ ਮੈਨੂੰ ਜੀ ਕਰਦਾ ਹੁੰਦਾ ਮੈਂ ਸਾਰੇ ਲੈ ਆਵਾਂ ਔਰ you know what I mean? ਪਰ I love, this is my dressing sense, not from today, and plus it's just how you grow up, ਹੈ ਨਾ, ਤੁਸੀਂ ਜਿਵੇਂ ਪਲਦੇ ਹੋ। ਸੋ ਮੇਰੇ ਤਾਂ ਸਾਰੇ ਯਾਰ ਮੇਰੇ ਵਰਗੇ ਹੀ ਨੇ ਜਿਹੜੇ ਉੱਧਰ ਅਮਰੀਕਾ ਤੋਂ ਨੇ। ਸੋ ਆਫ ਕੋਰਸ ਜਦੋਂ ਦੇਖਦੇ ਹੋ ਅਮਰੀਕਾ ਤੋਂ ਬੰਦੇ ਹੁੰਦੇ, ਥੋੜ੍ਹੇ ਡਿਫਰੈਂਟ ਹੁੰਦੇ ਆ। ਸੋ ਹੁਣ ਜਿਹੜੇ ਟਾਈਮਾਂ 'ਚ ਅਸੀਂ ਗਏ ਸੀਗੇ ਅਮਰੀਕਾ, ਉਹ ਕੁਛ ਹੋਰ ਹੁੰਦਾ ਸੀ। ਹੁਣ ਤਾਂ ਚਲੋ ਬੰਦੇ ਅੱਜ ਕੱਲ੍ਹ ਅਮਰੀਕਾ ਅਮਰੂਕਾ ਜਾਣਾ ਵੀ ਨਹੀਂ ਚਾਹੁੰਦੇ, ਕਹਿੰਦੇ ਭਾਈ ਅਸੀਂ ਉਰੇ ਹੀ ਠੀਕ ਹਾਂ, you know what I'm saying, ਰੋਟੀ ਫੁਲਕਾ ਚੱਲ ਰਿਹਾ ਸਾਡਾ। ਸੋ ਬਟ ਸਾਡਾ ਕਲਚਰ ਹੈ, ਫਾਦਰ ਸਾਹਿਬ ਸਾਡੇ ਸਾਰੇ ਉੱਧਰ ਹੀ ਸੀਗੇ। ਸੋ ਸਾਰੇ ਕਜ਼ਨ ਕੁਜ਼ਨ ਆਪਣੇ ਸਾਰੇ, ਸੋ ਉਹਨਾਂ ਦੇ, but this is my style, this is how I dress. Yes ma'am.
ਬਿਲਕੁਲ ਸਰ, ਤੁਸੀਂ ਗੱਲ ਕੀਤੀ ਕਿ ਇਹ ਜੋ ਸਟਾਈਲ ਆ ਇਹ ਜੀ ਦੀਪ ਆ, ਇਹ ਸੱਚ ਹੀ ਆ ਗੱਲ। ਜਦੋਂ ਜੀ ਦੀਪ ਆਉਂਦਾ ਹੁੰਦਾ ਸੀ ਇੱਕ ਅਲੱਗ ਜਿਹੀ ਸਟਾਈਲ ਤੇ ਆਵਾਜ਼ ਵੀ ਇੱਕ ਅਲੱਗ ਜਿਹੀ, ਸੁਣ ਸੱਜਣਾ, ਉਹ ਬੜੀ ਅਲੱਗ ਜਿਹੀ ਆਵਾਜ਼ ਸੀਗੀ। ਮੈਨੂੰ ਇਹ ਜਿਹੜੇ ਗਾਣੇ ਦੀ ਮੈਂ ਗੱਲ ਕਰ ਰਹੀ ਹਾਂ ਤੇ ਇਹ ਗਾਣਾ ਅੱਜ ਵੀ ਜਦੋਂ ਅਸੀਂ ਸੁਣਦੇ ਹਾਂ ਨਾ, ਵਾਈਬ ਅੰਦਰ ਆਉਂਦੀ। ਮੈਨੂੰ ਲੱਗਦਾ ਇਹ ਗਾਣੇ ਦੇ ਨਾਲ ਨਾ ਹਰ ਕਿਸੇ ਦੀਆਂ ਯਾਦਾਂ ਜੁੜੀਆਂ ਹੋਣੀਆਂ ਨੇ, ਕਿਉਂਕਿ ਉਸ ਟਾਈਮ ਦੇ ਵਿੱਚ ਗਾਣਾ ਗਾਣਾ ਸੀ, ਅੱਜ ਵੀ ਸੁਣਦੇ ਇੱਕਦਮ ਹੀ ਕਲਿੱਕ ਕਰਦਾ ਯਾਰ ਇਹ ਗਾਣਾ। ਤੇ ਪਲੀਜ਼ ਅਗਰ ਤੁਹਾਡਾ ਮਨ ਹੈ ਤੇ ਪਲੀਜ਼ ਉਹ ਗਾਣਾ ਜ਼ਰੂਰ ਸੁਣਾਓ।
ਹਾਂ, ਨਹੀਂ ਨਹੀਂ, ਕਿਉਂ ਨਹੀਂ, ਜ਼ਰੂਰ। ਕਹਿੰਦਾ ਹੂੰ ਸੁਣ ਸੱਜਣਾ ਸਾਡਾ ਇਸ਼ਕ ਵੇ ਐਸਾ ਜੋ ਕੋਈ ਜਾਣੇ ਨਾ, ਹੱਸਦੇ ਹੀ ਰਹਿਣਾ ਆਪਾਂ ਆਪਣੇ ਹੀ ਆਪ 'ਚ ਵੇ ਜਾਣਨ ਦੀਵਾਨੇ ਹਾਂ। ਲੋਕਾਂ ਦੀ ਗੱਲਾਂ ਨੇ ਤੰਗ ਕੀਤਾ ਓਏ, ਤੰਗ ਕਰੀ ਮੇਰੀ ਜਾਨ, ਇੱਕ ਇੱਕ ਪਲ ਏ ਤਨਹਾਈ ਦਾ ਬਿਨ ਤੇਰੇ ਨਹੀਂ ਲੰਘਣਾ। ਮੇਰਾ ਦਿਲ ਪੁਕਾਰੇ ਤੇਰੇ ਦਿਲ ਨੂੰ ਮਾਹੀਆ, ਜਾ ਛੱਡ ਵੇ ਅੜੀਆਂ ਵੇ ਮੇਰੇ ਢੋਲ ਸਿਪਾਹੀਆ। ਸੁਣ ਸੱਜਣਾ ਸਾਡਾ ਇਸ਼ਕ ਵੇ ਐਸਾ ਜੋ ਕੋਈ ਜਾਣੇ ਨਾ। ਠੀਕ ਹੈ ਜੀ।
<laughs>
ਚਸਕਾ ਮੈਨੂੰ ਮੁੰਦੀਆਂ ਦਾ।
ਓ ਮਾਈ ਗੋਡ, ਮਤਲਬ ਹਜੇ ਵੀ ਨਾ ਬਿਲਕੁਲ ਸੇਮ ਵਾਈਬ ਆ। ਮਤਲਬ ਅਗਰ ਤੁਸੀਂ ਇੰਨਾ ਟਾਈਮ ਨਹੀਂ ਸੀਗੇ ਤੇ ਇਹ ਨਹੀਂ ਕਿ ਉਹ ਚੀਜ਼ ਚੇਂਜ ਹੋ ਗਈ, ਉਹ ਬਿਲਕੁਲ ਸੇਮ ਚੀਜ਼ ਆ। ਸਰ, ਮੈਨੂੰ ਇਹ ਦੱਸੋ, ਜਦੋਂ ਮਤਲਬ ਕਈਆਂ ਦੇ ਦਿਮਾਗ 'ਚ ਹੁੰਦਾ ਕਿ ਇੱਦਾਂ ਦੀ ਲੁੱਕ ਵਾਲੇ ਮੁੰਡੇ ਇਹ ਤਾਂ ਐਵੇਂ ਹੀ ਆ ਗਏ, ਗਾਉਣ ਲੱਗ ਗਏ, ਰਿਆਜ਼ ਨਹੀਂ ਕਰਦੇ ਹੋਣੇ। ਆਪਣੇ ਰਿਆਜ਼ ਨੂੰ ਕਿੰਨਾ ਟਾਈਮ ਦਿੰਦੇ ਹੋ?
ਮੈਂ ਯਾਰ, ਮੈਂ ਤਾਂ ਰਿਆਜ਼ ਹੁਣ ਵੀ ਸਿਰ 'ਚ ਵੀ ਕਰਦਾ ਰਹਿੰਦਾ, ਰਿਆਜ਼ ਆਟੋਮੈਟਿਕਲੀ ਚੱਲਦਾ ਹੀ ਰਹਿੰਦਾ ਹੁੰਦਾ। But I actually had really good teachers. ਮੇਰੇ ਗੁਰੂ ਜੀ, ਸਾਊਥ ਹਿੰਦੁਸਤਾਨੀ ਵੋਕਲਸ ਮੈਂ ਸਿੱਖੇ, ਰਾਈਟ? ਸਿੱਖਦਾ ਮੈਂ ਹਜੇ ਵੀ ਰਿਹਾ, ਬਾਅਦ ਵੀ ਸਾਰੀ ਉਮਰ ਸਿੱਖੀ ਜਾਂਦਾ ਫਿਰ ਬਸ। Riyaz is every day, bro. ਅੱਜ ਦੀ ਡੇਟ ਦੇ ਵਿੱਚ ਆਰਟਿਸਟ ਲਈ ਰਿਆਜ਼ ਕੀ ਆ? ਉਹਦਾ ਸਟੂਡੀਓ ਆਪਣਾ ਹੋਣਾ ਚਾਹੀਦਾ ਆ, ਕਿਉਂਕਿ ਵਾਟ ਸਾਰਿਆਂ ਕੋਲ ਲੈਪਟਾਪ ਤਾਂ ਹੁੰਦਾ ਹੀ ਹੈ। ਸੋ ਇੱਕ ਤੁਹਾਡਾ ਮਾਈਕ ਹੈ, ਇੱਕ ਸਾਊਂਡ ਕਾਰਡ ਹੈ, ਬਾਕੀ ਤਾਂ ਸਾਰਾ ਕੁਝ ਉਹਦੇ ਵਿੱਚ ਇੱਕ ਮਿਡੀ ਕੀਬੋਰਡ ਹੈ। ਸੋ ਲਾਈਕ ਅੱਜ ਕੱਲ੍ਹ ਰਿਆਜ਼ ਡਿਫਰੈਂਟ ਹੈ, ਲਾਈਕ ਤੁਹਾਡੀ ਕ੍ਰੀਏਸ਼ਨ, ਤੁਸੀਂ ਕੀ ਲਿਖਦੇ ਹੋ, ਰਾਈਟ? ਸੋ I like ਸਾਰੇ ਗਾਣੇ, ਆਲਮੋਸਟ 150 ਗਾਣਾ ਰਿਲੀਜ਼ ਕਰਤਾ ਹੁਣ ਆਪਾਂ, ਹਨਾ? ਸੋ ਕੈਸਟਾਂ ਆਈਆਂ, ਪੰਜਾਬ ਲਈ ਆਈਆਂ, ਫਿਰ ਹਿੰਦੀ ਕੈਸਟਾਂ ਕੀਤੀਆਂ, ਫਿਰ ਫਿਲਮਾਂ ਦਾ ਕੰਮ ਕੀਤਾ, ਫਿਰ ਸਾਈਂ ਦਾ ਸ਼ੇਰ ਇੱਕ ਮੈਂ ਕੈਸਟ ਬਣਾਈ ਸੀਗੀ ਜਿਹਦੇ ਵਿੱਚ ਮੈਂ ਸਾਰੇ ਸਾਈਆਂ ਦੇ ਗਾਣੇ ਗਾਏ। ਸੋ ਆਪਣੇ ਆਪ ਨੂੰ ਲੀਨ ਹੋ ਕੇ ਉਹਦੇ ਵਿੱਚ ਮੈਂ ਕਰਦਾ ਰਹਿੰਦਾ ਹੁੰਦਾ ਤੇ ਉਸਤਾਦ ਵਧੀਆ ਹੋਣੇ ਚਾਹੀਦੇ ਆ, ਹਨਾ? ਉਹਨਾਂ ਨੇ ਚੰਡ ਕੇ ਰੱਖਿਆ ਹੋਇਆ ਆਪਾਂ ਨੂੰ ਤੇ ਮੇਰੇ ਉਸਤਾਦ ਬਹੁਤ ਘੈਂਟ ਘੈਂਟ ਨੇ। So I just follow them and I just try to make sure I can make some great music ਵੀ ਉਹ ਵੀ ਮੇਰੇ ਤੇ ਖੁਸ਼ ਹੋਣ, ਹਨਾ? So I like making my ਉਸਤਾਦ ਲੋਕ ਪ੍ਰਾਊਡ ਵੀ ਹਾਂ, ਇਹ ਤੂੰ ਹੀ ਬਣਾ ਸਕਦਾ ਸੀ, ਹੋਰ ਕੋਈ ਨਹੀਂ ਬਣਾ ਸਕਦਾ, you know what I mean? So that's my always thing.
ਬਿਲਕੁਲ ਸਰ, ਤੁਸੀਂ ਉਸਤਾਦ ਦੀ ਗੱਲ ਕੀਤੀ ਤੇ ਉਸ ਟਾਈਮ ਦੇ ਵਿੱਚ ਉਸਤਾਦ ਬਹੁਤ ਕੁੱਟਦੇ ਹੁੰਦੇ ਸੀਗੇ।
ਹਾਂਜੀ।
ਅੱਜ ਕੱਲ੍ਹ ਟੀਚਰ ਆਪਣੇ ਸਟੂਡੈਂਟ ਨੂੰ ਮਾਰ ਨਹੀਂ ਸਕਦਾ ਹੈਗਾ, ਤੇ ਤੁਸੀਂ ਕਿੰਨੀ ਕੁੱਟ ਖਾਧੀ ਆਪਣੇ ਉਸਤਾਦ ਉਹਨਾਂ ਤੋਂ?
ਮੈਂ ਜਾਣੀ I was a good student. I <laughs> not a teacher's pet, but I always been a really good student. ਮੈਂ ਇੱਜ਼ਤ ਦੀ ਗੱਲ ਹੁੰਦੀ ਹੈ, ਇੱਜ਼ਤ ਕਰੋਗੇ ਤਾਂ ਤੁਹਾਨੂੰ ਲੋਕ ਪਿਆਰ ਕਰਦੇ ਆ, ਹੁੰਗਾਰਾ ਭਰਦੇ ਆ। ਬਟ I always, ਮੇਰੇ ਜਿੰਨੇ ਵੀ ਉਸਤਾਦ ਸੀਗੇ, I mean, people like Jaggi D, UK ਤੋਂ ਨੇ, ਹਨਾ? People like Jazzy B, of course ਉਹਨਾਂ ਦੇ ਗਾਣੇ ਮੈਂ ਸੁਣੇ, ਬਟ ਮੇਨਲੀ ਸਰਦੂਲ ਸਿਕੰਦਰ ਜੀ, ਉਹਨਾਂ ਨੂੰ ਸੁਣਨਾ, ਹਨਾ? ਵੀ ਮੈਨੂੰ ਯਾਦ ਆ ਮੈਂ ਖੰਨੇ ਗਿਆ ਉਹਨਾਂ ਕੋਲ ਇੱਕ ਵਾਰ ਤੇ ਮੈਨੂੰ ਕਹਿੰਦੇ, "ਹਾਂ ਵੀ ਸੁਣਾ ਗਾਣਾ।" ਮੈਂ ਕਿਹਾ, "ਠੀਕ ਹੈ ਜੀ।" ਉਹ ਬਹੁਤ ਭਾਰੀ ਸਿੰਗਰ ਸੀਗੇ, ਹਨਾ? ਭੰਗੜੇ ਦਾ ਗਾਣਾ ਉਹ ਗਾ ਦਿੰਦੇ ਸੀਗੇ, ਸੈਡ Song ਉਹ ਗਾ ਦਿੰਦੇ ਸੀ, ਮਾਵਾਂ ਦੇ ਗਾਣੇ ਉਹ। ਸੋ ਜਦੋਂ ਮੈਂ ਉਹਨਾਂ ਨੂੰ ਖੁਸ਼ ਕੀਤਾ, ਮੈਨੂੰ ਬਹੁਤ, ਹੈ ਨਾ, ਸਦਾ ਹੀ ਪਾਉਂਦੀ ਆ ਪਾਉਂਦੀ ਆ ਪੰਗੇ ਭਾਰੂ। ਮੈਨੂੰ ਅੱਜ ਵੀ ਯਾਦ ਆ, ਉਹ ਮੇਰੇ ਸਾਹਮਣੇ ਬੈਠੇ ਸੀਗੇ। ਅਸੀਂ ਜਦੋਂ ਖੰਨੇ ਜਾਂਦੇ, ਉੱਥੇ ਆਦਰਸ਼ ਸਿਨੇਮੇ ਦੇ ਸਾਹਮਣੇ ਉਹਨਾਂ ਦਾ ਦਫ਼ਤਰ ਹੁੰਦਾ ਸੀ। ਉਹਨਾਂ ਨੇ ਮੈਨੂੰ ਟਾਈਮ ਦਿੱਤਾ ਤੇ I just ਸੋ ਉਹਨਾਂ ਦੀ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੀ ਹਾਂ ਬ్రో, ਹਜੇ ਵੀ ਤੂੰ ਕਿਹੜਾ ਪੰਗਾ ਪਾ ਲਿਆ, ਪਰ ਜੇ ਪਾ ਲਿਆ ਹੁਣ make sure you go to the top. So ਜਿੱਥੇ ਵੀ ਉਸਤਾਦ ਜੀ ਹੈਗੇ ਨੇ ਅੱਜ, ਮੈਂ ਉਹਨਾਂ ਨੂੰ thank you ਕਰਦਾ ਉਹਨਾਂ ਦਾ। ਬਟ that's one singer ਜਿਨ੍ਹਾਂ ਨੂੰ ਮੈਂ ਬਹੁਤ ਫਾਲੋ ਕੀਤਾ ਆ, ਤੇ ਉਹ ਵੀ ਚੇਨਾਂ ਬਹੁਤ ਪਾਉਂਦੇ ਹੁੰਦੇ ਸੀ ਸੋਨੇ ਦੀਆਂ, ਅਸੀਂ ਆਪਣੀਆਂ ਚਾਂਦੀ ਦੀਆਂ ਨਹੀਂ ਪਾਈਆਂ, ਠੰਡੇ ਰਹੀਦਾ।
ਹਾਂਜੀ।
ਬਿਲਕੁਲ ਸਰ, ਉਦੋਂ ਗੁਰੂ ਚੇਲੇ ਦਾ ਰਿਸ਼ਤਾ ਬਹੁਤ ਵਧੀਆ ਹੁੰਦਾ ਸੀਗਾ।
ਹਾਂਜੀ ਜੀ, ਮੈਂ actually just the way I am, awards ਹੋਏ ਸੀਗੇ, ਉੱਥੇ ਮੈਂ ਨੂਰੀ ਮੈਮ ਨੂੰ ਮਿਲਿਆ ਸੀਗਾ ਇੱਕ ਵਾਰ। ਉਹਨਾਂ ਦੇ ਘਰੇ ਡਿਨਰ ਸੀਗਾ ਸਾਡਾ, ਉਦੋਂ ਬਾਹਰ ਸ਼ੂਟਿੰਗ ਕਰ ਰਹੇ ਸੀਗੇ। ਸੋ ਜਦੋਂ ਮੈਂ ਉਹਨਾਂ ਨੂੰ ਮਿਲਿਆ, ਮੈਨੂੰ ਐਂ ਲੱਗਿਆ ਮੇਰੇ ਗੁਰੂ ਜੀ ਉਹ ਸਾਹਮਣੇ ਆ ਗਏ ਮੇਰੇ, ਹਨਾ। ਕਿਉਂਕਿ ਬੰਦਾ ਡਰਦਾ ਹੁੰਦਾ ਗੁਰੂਆਂ ਤੋਂ, ਸਾਨੂੰ ਉਹ ਜਾ ਕੇ ਹੁੰਦੀ ਹੈ ਡਰ, ਹਨਾ, ਵੀ ਮੈਂ ਕਦੇ ਉਹਨਾਂ ਦੇ ਸਾਹਮਣੇ ਬੈਠ ਵੀ ਨਹੀਂ ਸਕਦਾ। ਜਿੰਨੇ ਵੀ ਮੇਰੇ ਉਸਤਾਦ ਲੋਕ ਨੇ, I never sit down next to them. I always stand behind them, because I feel like you have to earn those things, and ਪੈਸਾ ਪੂਸਾ ਕੁਛ ਨਹੀਂ ਹੁੰਦਾ। ਬਾਕੀ ਆ ਕੰਟਰੀਆਂ ਘੁੰਮ ਲਿਆ, that's nothing. ਜਦੋਂ ਤੱਕ ਤੁਸੀਂ ਆਪਣੇ ਉਸਤਾਦਾਂ ਦੀ ਇੱਜ਼ਤ ਨਹੀਂ ਕਰਦੇ, ਸਪੈਸ਼ਲੀ ਜਿਹੜੇ ਬੰਦੇ ਤੁਹਾਡੇ ਤੋਂ ਪਹਿਲਾਂ ਦੇ ਕੰਮ ਕਰ ਰਹੇ ਆ, you gotta respect them. So I had great ਉਸਤਾਦਸ, man, ਤੇ ਉਹਨਾਂ ਨੇ ਆਪਣੇ ਉਸਤਾਦਾਂ ਦੀ ਪਿਆਰ ਕੀਤਾ ਸੀ, ਉਹਨਾਂ ਨੂੰ ਕੀਤਾ। ਸੋ ਬਾਕੀ ਮਾਂ ਦਾ ਆਸ਼ੀਰਵਾਦ ਪੇ ਦਾ ਤੇ ਬਾਕੀ ਸਾਈਆਂ ਨੇ ਆਪਾਂ ਨੂੰ ਲੜ ਲਾ ਕੇ ਰੱਖਿਆ ਹੋਇਆ।
ਬਿਲਕੁਲ ਸਰ, ਜਿੱਦਾਂ ਤੁਸੀਂ ਸਾਈਂ ਜੀ ਦੀ ਗੱਲ ਕੀਤੀ, ਤੁਸੀਂ ਰੱਬ ਨੂੰ ਬਹੁਤ ਮੰਨਦੇ, ਮੈਂ ਇੱਕ ਦੇਖਿਆ, ਤੇ ਤੁਸੀਂ ਹਮੇਸ਼ਾ ਹੀ ਟਾਈਮ ਕੱਢਦੇ ਹੋ ਨਾ, ਵੀਡੀਓ ਪਾਉਂਦੇ ਹੋ, ਫੋਟੋ ਪਾਉਂਦੇ ਹੋ ਕੋਈ, ਰੱਬ ਤੇ ਕੀ ਲੱਗਦਾ ਸਰ, ਕਿੱਦਾਂ, ਕਿਉਂਕਿ ਅੱਜ ਕੱਲ੍ਹ ਤਾਂ ਲੋਕੀ ਰੱਬ ਦਾ ਨਾਮ ਵੀ ਨਹੀਂ ਲੈਂਦੇ, ਕਈ ਇੱਦਾਂ ਦੇ ਹੈਗੇ ਨੇ।
ਐਕਚੁਅਲੀ ਰੱਬ ਜੋ ਹੈ ਨਾ, ਜੋ ਰੱਬ ਨੂੰ ਟੱਬ ਦੱਸੇ, ਉਹ ਬਸ ਉਹ ਬੰਦਾ ਹੀ ਕਰਦਾ ਹੈ। ਬਟ ਇੱਕ ਐਨਰਜੀ ਹੁੰਦੀ ਆ। ਦੇਖ, ਹੁਣ ਆਪਾਂ ਰੱਬ ਦੀ ਗੱਲ ਕਰਨ ਜਾ ਰਹੇ ਹਾਂ, ਐਨਰਜੀ ਉਹ ਬੈਟਰ ਹੋ ਜਾਂਦੀ ਹੈ, ਹੈ ਨਾ। ਤੁਸੀਂ ਹੇਟ ਦੀ ਗੱਲ ਕਰੋ ਤਾਂ ਉਹ ਕੰਮ। ਸੋ ਰੱਬ ਜੋ ਹੈ, ਇਹੀ ਇੱਕ ਆਪਣੇ ਤੁਹਾਡੇ ਅੰਦਰ ਹੈ, ਆਪਣੇ ਆਪ ਦੇ ਵਿੱਚ ਸੱਚ ਹੈ ਇਹ ਇੱਕ। ਸੋ ਬਾਕੀ ਇਹ ਮੇਰੀ ਮਾਂ ਤੋਂ ਮੈਨੂੰ ਆਉਂਦਾ ਆ, I guess. ਮੇਰੀ ਮਾਂ ਬਹੁਤ ਸਪਿਰਚੁਅਲ ਹੈ ਤੇ ਫਿਰ ਮੇਰੇ ਗੁਰੂ ਬਾਬਾ ਮੁਰਾਦ ਸ਼ਾਹ ਹੋਣੇ, ਸਾਈਂ ਲਾਡੀ ਸ਼ਾਹ, ਸਾਈਂ ਵਿੱਕੀ ਸ਼ਾਹ ਹੋਣੇ, ਹਨਾ, ਉਹਨਾਂ ਕੋਲੋਂ ਮੈਂ ਸਿੱਖਿਆ ਲਾਈਕ ਕਾਫੀ ਕੁਛ ਵੀ ਗੁਰੂ ਦਾ, ਇੱਕ ਰੱਬ ਦਾ, ਹਨਾ, ਕਵਾਲੀਆਂ ਸੁਣਨੀਆਂ ਬਹਿ ਕੇ, ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਸੁਣਿਆ, ਹਨਾ, ਫਿਰ ਹੋਰ ਕੀਰਤਨ ਸੁਣਿਆ। ਹੋਰ ਰਾਤ ਮੈਂ ਹੁਣ ਹੋਟਲ 'ਚ ਪਿਆ ਸੀਗਾ, ਉੱਥੇ ਮੈਂ ਲਾਇਆ, ਉੱਥੇ ਕੰਨ ਲਾ ਕੇ ਬੈਠੇ ਸੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ। ਉਹ ਮੈਨੂੰ ਚੰਗੀਆਂ ਲੱਗਦੀਆਂ ਨੇ ਚੀਜ਼ਾਂ। I feel like ਜਦੋਂ ਮੈਂ ਉਹ ਵਾਈਬਸ 'ਚ ਰਹਿੰਦਾ ਆ ਤਾਂ ਮੇਰੀ ਐਨਰਜੀ ਜਿਹੜੀ ਆ ਬਹੁਤ ਪੋਜ਼ਿਟਿਵ ਰਹਿੰਦੀ ਆ। ਸੋ ਉਹੋ ਜਿਹੀ ਮੈਂ ਲੋਕ ਆਲੇ ਦੁਆਲੇ ਰੱਖਦਾ ਹੁੰਦਾ ਆਪਣੇ, ਵੀ ਕੋਈ ਟੇਢੀਆਂ ਜਿਹੀਆਂ ਗੱਲਾਂ ਨਾ ਕਰਨ, you know what I'm saying, ਕਿਉਂਕਿ ਦਿਮਾਗ ਪਤਾ ਨਹੀਂ ਕਿੱਧਰ ਨੂੰ ਜਾ ਸਕਦਾ ਆ। So I just try to keep that, and mainly ਕਿਉਂਕਿ ਉਹ ਵਾਈਬ੍ਰੇਸ਼ਨ ਅਸਲੀ ਆ ਯਾਰ। It's like such a, and ਉਹ ਕੱਲੀ ਆਪਣੀ ਨਹੀਂ, ਉਹ ਸਾਰੀ ਦੁਨੀਆ 'ਚ। ਮੈਂ ਬਹੁਤ ਜਿਵੇਂ ਮੇਰੇ ਜਿਵੇਂ TD Jakes ਹੈ ਇੱਕ, he is a speaker, right? ਉਹ ਜੀਸਸ ਦੀਆਂ ਗੱਲਾਂ ਕਰਦੇ ਆ, ਮੈਨੂੰ ਚੰਗੇ ਲੱਗਦੇ ਆ, but at the end he just says God, right? So ਐਂ ਕਰਕੇ ਡਿਫਰੈਂਟ ਡਿਫਰੈਂਟ ਮੇਰੇ ਟੀਚਰ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਮੈਂ ਬਹੁਤ ਮੁਹੱਬਤਾਂ ਕਰਦਾ ਆ, you know what I'm saying? So it's just worldwide, you know what I'm saying? I just feel ਇੱਕੋ ਹੀ ਤਾਕਤ ਹੈ, ਜੋ ਵੀ ਉਹ ਹੈ, it's very positive, man. It just takes you there, and when you stay around that energy, ਫਿਰ ਵਧੀਆ ਹੀ ਚੀਜ਼ਾਂ ਹੁੰਦੀਆਂ ਨੇ।
ਮੈਨੂੰ ਯਾਦ ਹੈ ਸਰ, ਤੁਸੀਂ ਨਾ ਇੱਕ ਵੀਡੀਓ ਪਾਈ ਸੀ, ਛੋਟਾ ਜਿਹਾ ਬੱਚਾ ਸੀਗਾ, ਤੁਸੀਂ ਉਹਨੂੰ ਪੁੱਛਦੇ ਸੀਗੇ ਕਿ ਉਹ ਸਿੱਧੂ ਮੂਸੇਵਾਲੇ ਦਾ ਗਾਣਾ ਗਾਉਂਦਾ ਸੀਗਾ, ਤੇ ਤੁਸੀਂ ਉਹਨੂੰ ਪੁੱਛਦੇ ਸੀਗੇ ਕਿ ਤੂੰ ਦਿਲਜੀਤ ਨੂੰ ਸੁਣਿਆ ਜਾਂ ਹੋਰ ਕਿਸੇ ਨੂੰ ਸੁਣਿਆ, ਤੇ ਉਹ ਕਹਿੰਦਾ ਮੈਨੂੰ ਸਿੱਧੂ ਮੂਸੇਵਾਲੇ ਦੇ ਗਾਣੇ ਯਾਦ ਆ, ਹਨਾ। ਤੇ ਜਦੋਂ ਮਤਲਬ ਅੱਜ ਕੱਲ੍ਹ ਸਿੱਧੂ ਨੂੰ ਛੋਟਾ ਛੋਟਾ ਬੱਚਾ ਵੀ ਜਾਣਦਾ ਹੈ, ਕੋਈ ਵੀ ਹਰ ਦੁਨੀਆ ਦੇ ਹਰ ਕੋਨੇ 'ਚ ਸਿੱਧੂ ਨੂੰ ਲੋਕੀ ਜਾਣਦੇ ਆ। ਕਿੱਦਾਂ ਦਾ ਤੁਹਾਨੂੰ ਫੀਲ ਹੁੰਦਾ ਸਰ, ਜਦੋਂ ਤੁਸੀਂ ਕਿਤੇ ਜਾਂਦੇ ਹੋ, ਕਿਸੇ ਹੋਰ ਕੰਟਰੀ ਜਾਂਦੇ ਹੋ ਤੇ ਉਹ ਸਿੱਧੂ ਦਾ ਨਾਮ ਲੈਂਦਾ ਹੈ, ਤੁਹਾਨੂੰ ਇੱਦਾਂ ਕਿ ਸਾਡੇ ਪੰਜਾਬ ਦਾ ਬੰਦਾ ਸੀਗਾ, ਆਪਣੇ ਆਪ ਨੂੰ ਕਿੱਦਾਂ ਦਾ ਫੀਲ ਕਰਦੇ ਹੋ ਸਰ ਤੁਸੀਂ ਉਦੋਂ?
I feel great, man. ਉਹਨੇ ਘੱਟ ਸਮੇਂ ਦੇ ਵਿੱਚ ਬਹੁਤ ਕੁਝ ਆਪਣਾ ਨਾਮ ਬਣਾਇਆ, right? But God bless him ਜਿੱਥੇ ਵੀ ਉਹ ਹੈਗਾ ਆ, ਕਿਉਂਕਿ ਅਸੀਂ ਤਾਂ ਗਾਇਕੀ ਤੱਕ ਕੇ ਕੰਮ, ਲੀਡਰ ਵੀ ਬਣ ਗਏ ਸੀਗੇ, ਛੋਟੀ ਉਮਰ ਦੇ ਵਿੱਚ ਜਜ਼ਬਾ ਸੀਗਾ ਉਹਦਾ। But musically he was a genius, but ਫਿਰ ਹੋਰ ਚੀਜ਼ਾਂ ਜਿਹੜੀਆਂ ਨਾਲ ਜੁੜ ਜਾਂਦੀਆਂ ਨੇ, ਉਹ ਬੰਦੇ ਨੂੰ ਜ਼ਿਆਦਾ ਫੇਮਸ ਕਰ ਦਿੰਦੀਆਂ ਨੇ। ਜਿਵੇਂ ਕਿ ਉਹਦਾ ਤੁਰ ਜਾਣਾ ਹੀ ਇੱਕ ਉਹਨੂੰ ਹੋਰ ਬਣਾ ਗਿਆ, you know what I'm saying? So it's just like ਜਿੱਥੇ ਵੀ ਹੈਗਾ ਬਾਬਾ ਉਹਨੂੰ, but I always feel proud. ਮੈਂ ਤਾਂ ਪ੍ਰਾਊਡ, ਸਭ ਤੋਂ ਬੜਾ ਗਾਣਾ ਹੈਗਾ ਆ ਜਿਹੜਾ ਸਰਦਾਰਾਂ ਦਾ ਆ, ਪੰਜਾਬੀਆਂ ਦਾ, ਛੂਈ ਮੂਈ ਮਿਸੇ ਜੈਸੀ, ਲਾਈਕ ਦਲੇਰ ਮਹਿੰਦੀ ਜੀ ਨੇ ਸਾਨੂੰ ਬਹੁਤ ਪ੍ਰਾਊਡ ਕੀਤਾ ਹੋਇਆ। ਲਾਈਕ ਲੋਕੀ ਯੂਰਪ ਦੇ ਉਹਨਾਂ ਨੂੰ ਸ਼ੋਅ ਲਵਾਉਂਦੇ ਆ, ਉਹਨਾਂ ਦੇ ਬੜੇ ਬੜੇ ਸ਼ੋਅ ਲੱਗਦੇ ਆ। So there's a lot of people like Sukhwinder Singh, so I follow a lot of those people. ਇਹ ਇੱਕ ਪੰਜਾਬੀ ਇਮੋਸ਼ਨਲ ਨੇ, ਕਿਉਂਕਿ ਇਹ ਜਿਹੜਾ ਕਾਂਡ ਹੋਇਆ, you know what I'm saying, ਜਿਵੇਂ ਚਮਕੀਲੇ ਦਾ ਹੋਇਆ ਸੀਗਾ ਅੱਜ ਤੋਂ 20 ਸਾਲ ਪਹਿਲਾਂ। ਸੋ ਆਪਾਂ ਕਦੇ ਕਦੇ ਬੰਦਿਆਂ ਨੂੰ ਬੜਾ ਕਰ ਦਿੰਦੇ ਆ, but musically, of course he was talented guy. He was making his music. He dropped two three albums and but then I guess ਕੋਈ ਮੈਨੇਜਮੈਂਟ ਥੋੜੀ ਘੈਂਟ ਹੁੰਦੀ ਤਾਂ ਕੁਝ ਹੋਰ ਹੁੰਦਾ। ਬਾਕੀ ਤੈਨੂੰ ਪਤਾ ਮਰ ਕੇ ਬੰਦੇ ਜ਼ਿਆਦਾ ਫੇਮਸ ਵੀ ਹੋ ਜਾਂਦੇ ਆ, so don't ever think that. But he was ਮਿਲਿਆ ਨਹੀਂ ਮੈਂ ਉਹਨੂੰ ਕਦੇ, but it's just you know it's great to see. ਸਭ ਤੋਂ ਬੜਾ ਗਾਣਾ ਤਾਂ ਨੀਵੀਆਂ ਤੂੰ ਕੁਝ ਚਿਰ ਪਾ ਕੇ ਰੱਖ ਲਈ ਹੈ ਨਾ, ਟਿੰਗ ਲਿੰਗ ਲਿੰਗ ਲਿੰਗ, ਨੀਵੀਆਂ ਤੂੰ ਕੁਝ ਚਿਰ ਪਾ ਕੇ, ਉੱਥੋਂ ਉਹ ਤੋਂ ਪੰਜਾਬੀਆਂ ਨੂੰ ਜਾਣਦੇ ਆ ਲੋਕ। ਪੰਜਾਬੀਆਂ ਨੂੰ ਤਾਂ ਲੋਕ, ਜੇਜ਼ੀ ਦੁਨੀਆ ਦਾ ਸਭ ਤੋਂ ਬੜਾ ਰੈਪਰ, ਉਹਨੇ ਰੈਪ ਕੀਤਾ ਲਾਭ ਜੰਜੂਆ ਸਾਹਿਬ ਨਾਲ। ਅੱਜ ਵੀ ਉਹ ਗਾਣਾ ਜਿੱਥੇ ਵੀ ਪਾਰਟੀ ਚੱਲ ਰਹੀ ਹੈ, ਚਾਹੇ ਉਹ ਮੈਕਸੀਕੋ ਹੈ, ਚਾਹੇ ਕੁਝ ਵੀ ਹੈ, that is the Song ਜੋ ਪੰਜਾਬ ਦਾ ਰੈਪਰੈਜ਼ੈਂਟ ਕਰਦਾ ਹੈ। ਐਂਡ ਉਦੋਂ ਬੜਾ ਹਜੇ ਜਦੋਂ ਗਾਣਾ ਆਊਗਾ, ਮੈਂ ਖੁਦ ਆਊਂਗਾ ਔਰ ਤੈਨੂੰ ਦੱਸਣ ਵੀ ਹਾਂ, ਸਾਨੂੰ ਹੁਣ ਆਹ ਗਾਣਿਆਂ ਤੋਂ ਜਾਣਦੇ ਆ, you know what I'm saying? ਪਰ ਅਸੀਂ ਉਹ ਲਾਭ ਜੰਜੂਆ ਜੀ ਤੋਂ ਜਾਣੇ ਜਾਂਦੇ ਆ, and we gotta know the facts. ਇਹ ਫੈਕਟਸ ਨੇ ਕੁਝ।
ਸਰ, ਅੱਜ ਕੱਲ੍ਹ ਨਾ ਰੀਲਸ ਵਗੈਰਾ ਦਾ ਬਹੁਤ ਜ਼ਮਾਨਾ ਚੱਲ ਰਿਹਾ ਹੈ। ਹਰ ਕਿਸੇ ਨੂੰ ਲੱਗਦਾ ਮੈਂ ਆਰਟਿਸਟ ਹਾਂ ਜਾਂ ਮੈਂ ਸਿੰਗਰ ਹਾਂ, ਮੈਂ ਵਧੀਆ ਗਾ ਸਕਦਾ ਆਟੋ ਟਿਊਨ ਲਾ ਕੇ, ਹੈ ਨਾ? ਤੇ ਆਪਾਂ ਤੁਹਾਨੂੰ ਬਹੁਤ ਟਾਈਮ ਤੋਂ ਦੇਖ ਰਹੇ ਹਾਂ, ਮੈਨੂੰ ਲੱਗਦਾ ਆਟੋ ਟਿਊਨ ਵਗੈਰਾ ਦਾ ਪਤਾ ਵੀ ਨਹੀਂ ਹੁੰਦਾ ਸੀ ਉਦੋਂ ਲੋਕਾਂ ਨੂੰ।
Autotune actually been there, ਇਹ ਹਮੇਸ਼ਾ ਉੱਥੇ ਸੀਗੀ। ਫਿਰ ਇੱਕ ਟੀ ਪੇਨ ਕਰਕੇ ਸਿੰਗਰ ਨੇ, I don't know ਤੁਸੀਂ ਸੁਣਿਆ, ਟੀ ਪੇਨ ਇੱਕ ਬਹੁਤ R&B hip hop, ਉਹਨਾਂ ਨੇ ਨਾ ਇਹ ਟੂਲ ਨੂੰ ਬਸ ਟੀ ਪੇਨ ਨੂੰ ਉਹਨੇ ਬਹੁਤ ਯੂਜ਼ ਕੀਤਾ। ਫਿਰ ਉਸ ਤੋਂ ਬਾਅਦ ਆਟੋ ਟਿਊਨ ਥੋੜੀ ਜਿਹੀ ਆਉਣ ਲੱਗੀ। ਉਦੋਂ ਪਹਿਲਾਂ ਵੀ ਲੋਕ ਯੂਜ਼ ਕਰਦੇ ਹੀ ਸੀ ਇਹਨੂੰ, but you still gotta have some talent, ਹਨਾ? ਉਹ ਨਹੀਂ ਆ ਵੀ, ਬਟ ਫਿਰ ਉਹ ਬੰਦਾ ਇੱਕ ਅੱਧੇ ਗਾਣਾ ਹੀ ਹੁੰਦਾ ਆ ਫਿਰ, ਹਨਾ? So it's like, but you still, ਰਿਆਜ਼ ਜਿਹੜਾ ਆ ਉਹ ਬਹੁਤ ਜ਼ਰੂਰੀ ਹੈ। ਪਰ ਮੈਂ ਜਿੰਨੇ ਵੀ ਸਿੰਗਰ ਹੁੰਦੇ ਆ, ਮੈਂ ਤਾਂ ਉਹਨਾਂ ਨੂੰ ਕਹਿਣਾ ਆਪਣੇ ਗਾਣੇ ਆਪ ਲਿਖੋ। As you writing your songs, that's how you kind of grow, you know what I'm saying? So auto tune ਇਹ ਤਾਂ ਕੁਛ ਚੀਜ਼ਾਂ ਨੇ ਜਿਹੜੀਆਂ ਯੂਜ਼ ਹੁੰਦੀਆਂ। That's why ਤੁਸੀਂ ਦੇਖਦੇ ਹੋ ਵੀ ਪੰਜਾਬ ਦੇ ਵਿੱਚ 4000 ਗਾਣਾ ਆਉਂਦਾ, ਓਨਲੀ ਚਾਰ ਗਾਣੇ ਚੱਲਦੇ ਆ, Because ਉਹ ਸੇਮ ਡਾਇਮੈਂਸ਼ਨਾਂ ਤੇ ਆ ਜਾਂਦਾ ਆ, ਸੇਮ ਉਹਨਾਂ ਦੇ ਆਟੋ ਟਿਊਨਿੰਗ ਆ ਜਾਂਦੀ ਆ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਜੇ ਗਾ ਰਿਹਾ, ਕੇ ਗਾ ਰਿਹਾ ਕਿ ਮੇ ਗਾ ਰਿਹਾ, you know what I mean? ਸਾਰੇ ਸੇਮ ਜੀ ਗਾਈ ਜਾਂਦੇ। ਜਿਵੇਂ ਇੱਕ ਜੋਕ ਨਹੀਂ ਸੀਗਾ ਵੀ ਪੰਜਾਬੀ ਤਾਂ ਸਾਡੇ ਇਹੋ ਜਿਹੇ ਨੇ ਜਨਰੇਟਰ ਦੀ ਭੰਗੜਾ ਪਾਏ ਹੁੰਦੇ ਆ, you know what I'm saying? So I guess me being G Deep, ਉਹ ਥੋੜ੍ਹਾ ਜਿਹਾ ਟਾਈਮ ਲਾਏ ਜਦੋਂ ਖੁੱਲ੍ਹਿਆ, ਮੈਂ ਕੁਝ ਡਿਫਰੈਂਟ ਲੈ ਕੇ ਆਂਦਾ ਹੈ ਮਾਰਕੀਟ ਦੇ ਵਿੱਚ, ਹੈ ਨਾ। ਹੁਣ ਮੈਂ ਕਿਹੜਾ ਚਮਕੀਲੇ ਦੇ ਗਾਣੇ ਗਾਉਣੇ ਸੀਗੇ ਸਾਰੇ। ਇੱਥੇ ਕੁਝ ਲੋਕ ਸਟਾਰ ਬਣੇ ਹੋਏ ਜਿਹੜੇ ਚਮਕੀਲੇ ਦੀਆਂ ਧੁਨਾਂ ਹੀ ਗਾ ਕੇ ਸਟਾਰ ਬਣੇ ਹੋਏ ਆ ਜਾਂ ਮਾਣਕ ਸਾਹਿਬ ਨੂੰ ਗਾ ਰਹੇ ਆ। ਈਵਨ ਸਿੱਧੂ ਮੂਸੇਵਾਲਾ, ਜੇ ਤੁਸੀਂ ਉਹਨਾਂ ਦੇ ਗਾਣੇ ਚੱਕੋ ਤਾਂ ਉਹ ਤਰਜ਼ਾਂ ਜਿਹੜੀਆਂ ਗਾਉਂਦੇ ਸੀਗੇ, ਉਹ ਫੋਕ ਤਰਜ਼ਾਂ ਸੀਗੀਆਂ, ਹੈ ਨਾ। ਸੋ ਬਾਕੀ ਉਹਨਾਂ ਦੀ ਰਾਈਟਿੰਗ ਜਿੱਦਾਂ ਸੀ, right? So it's just how you know how you gonna create yourself, but the facts gotta be right. ਜਦ ਤੱਕ ਫੈਕਟਸ ਰਾਈਟ ਹੋਣ। ਹੁਣ ਤੁਹਾਨੂੰ ਪਤਾ ਜੀ ਦੀ 2008 ਦੇ ਵਿੱਚ ਇਹਦੀ ਪਹਿਲਾ ਗਾਣਾ ਹਿੱਟ ਹੋਇਆ ਸ਼ੇਰ ਪੰਜਾਬੀਆਂ ਨੂੰ ਕਿਹੜਾ ਮਾਰ ਲੋ ਲਲਕਾਰੇ, ਸਾਰਿਆਂ ਨੇ ਭੰਗੜਾ ਪਾਇਆ ਉਹ ਗਾਣੇ ਤੇ। ਜਿਮੀ ਕਾਨੂੰ ਉਹਨਾਂ ਨੇ ਮਿਊਜ਼ਿਕ ਕੀਤਾ ਸੀ ਉਹਦਾ, ਮੇਰੇ ਭਾਈਆਂ ਨੇ। So it's like, those are facts, you know what I'm saying? ਵੀ ਇੰਨੀ ਆ ਫਿਰ ਨੋਟੀ ਜੱਟਸ ਆਈ, ਸੁਣ ਸੱਜਣਾ ਆਇਆ, ਉਹ ਦੇਖ ਸ਼ਕੀਨਾ ਲੱਗਦੀ ਕਟਰੀਨਾ ਆਇਆ, ਫਿਰ ਡੀਜੇ ਵਾਲੇ ਵੀਰਾ ਲਾ ਦੇ ਗਾਣਾ ਖਿੱਚਵਾਂ ਦਿਨ ਖੁਸ਼ੀਆਂ ਦਾ, ਹਰੀਸ਼ ਵਰਮਾ ਦੀ। ਉਦੋਂ ਬਾਅਦ ਫਿਰ ਡੀਜੇ ਵਾਲੇ ਬਾਬੂ ਆਇਆ, ਬਾਦਸ਼ਾਹ ਉਹਨਾਂ ਦਾ। ਆਪਾਂ ਪਹਿਲਾਂ, you know what I'm saying, we idea ਜਿਹੜੇ ਹੁੰਦੇ ਆ ਵੀ how did I do it? I did it my way, you know what I'm saying? So God was great to me, you know what I mean? I always wrote good songs, ਵਧੀਆ ਵਧੀਆ ਲਿਖੇ, but ਆਪਾਂ ਮੜਕ ਨਾਲ ਚੱਲਦੇ ਹਾਂ ਦੋ ਕਦਮ ਘੱਟ, you know what I'm saying?
Sir, ਤੁਹਾਡੇ ਹਿਸਾਬ ਦੇ ਨਾਲ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਿੰਨਾ ਕੁ ਫਰਕ ਪੈ ਗਿਆ? ਪਹਿਲਾਂ ਦੀ ਜਦੋਂ ਗਾਣੇ ਹੁੰਦੇ ਸੀ ਜਾਂ ਹੁਣ ਦੇ ਗਾਣੇ, ਤੁਹਾਡੇ ਹਿਸਾਬ ਨਾਲ ਕੀ ਫਰਕ ਆ ਹੁਣ?
ਗਾਣਿਆਂ 'ਚ ਬ్రో ਇੰਨਾ ਨਹੀਂ ਯਾਰ ਫਰਕ ਪੈਂਦਾ ਹੁੰਦਾ ਹੈਗਾ, it's just business better ਹੋ ਗਿਆ, ਕਿਉਂਕਿ ਹੁਣ ਅਸੀਂ ਸਟਰੀਮਿੰਗ 'ਚ ਆ ਗਏ। ਹੁਣ ਜਦੋਂ ਅਸੀਂ ਲੇਬਲਾਂ ਕੋਲ ਜਾਂਦੇ ਹਾਂ, ਹਨਾ, ਜੇ ਅਸੀਂ ਉਹਨਾਂ ਨੂੰ ਆਪਣੇ ਗਾਣੇ ਦਿੰਦੇ ਹਾਂ ਤੇ ਉਹ ਗਾਣਾ ਜੇ ਗੁੱਡ ਹੈ ਤੇ ਉਹ ਵੀ ਆਪਣਾ ਕੰਮ ਕਰਦੇ ਆ, ਵੀ ਪਿੱਛੇ ਪੈਸੇ ਲਾਉਂਦੇ ਆ, ਸਾਰਾ ਕੁਝ ਕਰਦੇ ਆ, right? They are the one who really should represent you. Like ਹਰ ਕੋਈ ਕੰਪਨੀਆਂ ਖੋਲ੍ਹ ਲੈਂਦਾ, ਪਰ ਉਹ ਕੰਪਨੀਆਂ ਕੋਲ ਆਪਣੀ ਪਲੇਲਿਸਟ ਹੀ ਨਹੀਂ ਗੀ। When you look at companies like T-Series, ਉਹਨਾਂ ਕੋਲ ਲੱਖਾਂ ਗਾਣੇ ਨੇ। ਸੋ Spotify ਜਦੋਂ ਉਹਨੂੰ ਫੋਨ ਕਰਦੇ ਆ, ਹਾਂਜੀ ਅੱਜ ਆਹ ਗਾਣਾ ਆਇਆ Chaska TV ਦਾ, ਇਹ ਗਾਣਾ ਪਲੀਜ਼ ਮੂਹਰੇ ਲਾ ਦਿਓ, ਉਹ ਲਾਉਣਗੇ। ਕਿਉਂ? ਕਿਉਂਕਿ ਇਹਨਾਂ ਲੋਕਾਂ ਕੋਲ ਲੱਖਾਂ ਗਾਣੇ ਨੇ। ਸਾਰੇਗਾਮਾ ਕੰਪਨੀ ਆ, ਰਾਈਟ? ਅਸੀਂ ਉਹਨਾਂ ਨਾਲ ਹੁਣ ਕੰਮ ਕਰਨਾ ਸ਼ੁਰੂ ਕੀਤਾ ਹੈ। ਸੋ ਉਹ ਕਿਵੇਂ ਹੈ, ਉਹਨਾਂ ਕੋਲ ਇੰਨੇ ਮੁਹੰਮਦ ਰਫੀ ਦੇ ਗਾਣੇ ਪਏ ਆ, ਲਤਾ ਜੀ ਦੇ ਗਾਣੇ ਪਏ ਆ, ਚਮਕੀਲਾ ਜੀ ਦੇ ਗਾਣੇ ਪਏ ਆ, ਉਹਨਾਂ ਦੇ ਕੋਲ ਕੁਲਦੀਪ ਮਾਣਕ ਜੀ ਦੇ, ਗੁਰਦਾਸ ਮਾਨ ਜੀ ਦੇ, ਯਮਲਾ ਜੱਟ ਜੀ ਦੇ ਇੰਨੇ ਗਾਣੇ ਜੋ ਕਿ ਅੱਜ ਰੋਜ਼ ਸੁਣੇ ਜਾਂਦੇ ਆ, you know what I'm saying? So streaming business better ਹੋਇਆ। So I'm really thankful to God ਵੀ ਸਾਨੂੰ ਪਤਾ ਲੱਗ ਗਿਆ। ਹੁਣ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਵੀਡੀਓ, ਤੁਸੀਂ ਰੀਲਸ ਕਿਹਾ, ਜੇ ਆਦਮੀ 3-4 ਲੱਖ ਰੁਪਏ ਦੀ ਵੀਡੀਓ ਬਣਾਉਂਦਾ ਹੈ, ਜੇ ਉਹ ਅੱਛਾ ਗਾਣਾ ਬਣਾ ਕੇ ਰੀਲਾਂ 'ਤੇ 2 ਲੱਖ ਖਰਚ ਵੀ ਉਹਦਾ ਗਾਣਾ ਕਲਿੱਕ ਹੋ ਰਿਹਾ, ਉਹਨੂੰ ਪੈਸੇ ਤਾਂ ਆ ਰਹੇ ਸਪੋਟੀਫਾਈ ਤੋਂ। He doesn't need to make a video anymore, you know what I'm saying? So ਇਹ ਜਿਹੜਾ ਚੇਂਜ ਆ ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਵਿੱਚ ਜਿਹਨੂੰ ਐਸਾ ਟਾਈਮ ਆ ਗਿਆ ਸੀ, ਮੁੰਡੇ ਕਹਿੰਦੇ 15 ਲੱਖ ਦੀ video, 20 lakh the video. So I felt bad for lot of people, ਹਨਾ।
ਉਹਨਾਂ ਨੂੰ ਵੀ, ਡਾਇਰੈਕਟਰਾਂ ਦੇ ਨੂੰ ਵੀ ਉਹਨੂੰ ਆਦਤ ਪੈ ਜਾਂਦੀ ਆ ਪਿੱਛੇ ਐ ਬਹਿਣ ਦੀ, ਹਾਂਜੀ, ਕੈਮਰੇ ਤੇ ਹੈ, ਦੋ ਪਾਣੀ ਤੇ ਹੈ, ਇੱਕ ਛਤਰੀ ਤੇ ਹੈ, you know like ਅੱਜ ਦੀ ਡੇਟ ਦੇ ਵਿੱਚ ਬੰਦਾ ਕੈਮਰਾ ਇੱਕ ਚੱਕਦਾ, ਦੋ ਲਾਈਟਾਂ ਲੈਂਦਾ ਆ, ਸ਼ੂਟ ਕਰਕੇ ਆ ਸਕਦਾ ਆ, ਇਹ ਉਹ ਗਾਣਾ ਵਿਕ ਸਕਦਾ ਹੈ। So like, so I'm glad because I'm one of those guys ਜਿਹਨੇ ਉਹ ਤੋੜਿਆ ਸਿਸਟਮ ਬ੍ਰੇਕ ਕੀਤਾ ਵੀ ਨਾ ਅਸੀਂ ਆਏ ਨਹੀਂ ਪੈਸੇ, ਅਸੀਂ ਆਏ ਪੈਸੇ ਲਾਵਾਂਗੇ। So I like it ਹੁਣ ਸਟ੍ਰੀਮਿੰਗ ਦੇ ਵਿੱਚ ਕੰਮ ਚੱਲ ਰਿਹਾ।
ਸਰ, ਇੱਕ ਆਰਟਿਸਟ ਹੁੰਦਾ ਜਿਹੜਾ, ਉਹਦੀ ਲਾਈਫ 'ਚ ਨਾ ਕੰਮ ਬਹੁਤ ਹੁੰਦੇ ਆ, ਦਿਨੇ ਗਾਣਾ ਲਿਖਣਾ, ਰਾਤ ਨੂੰ ਸ਼ੋਅ ਲਾਉਣਾ ਜਾਂ ਕਿਤੇ ਇੱਦਾਂ ਜਾਣਾ। ਅਗਰ ਸਬਰ ਦੀ ਗੱਲ ਕਰੀਏ ਤੇ ਸਬਰ ਕਿਸ ਚੀਜ਼ ਦੇ ਵਿੱਚ ਤੁਸੀਂ ਲੱਭਦੇ ਹੋ?
I just ਮੈਂ ਆਪਣੇ ਬੱਚਿਆਂ 'ਚ ਯਾਰ, ਮੇਰੀ ਡਾਟਰ ਆ 11 ਸਾਲ ਦੀ, ਮੇਰਾ ਸਨ ਹੈ 8 ਸਾਲ ਦਾ। ਜਦੋਂ ਮੈਂ ਉਹਨਾਂ ਨਾਲ ਹੁੰਦਾ, ਮੈਂ ਸਾਰਾ ਕੁਝ ਭੁੱਲ ਜਾਂਦਾ ਜ਼ਿੰਦਗੀ 'ਚ। So I really appreciate them. ਹੁਣ ਤਾਂ ਮੇਰਾ ਉਹੀ ਸਬਰ ਨੇ। ਬਾਕੀ ਜਦੋਂ ਮੈਂ ਆਪਣੀ ਮਾਂ ਕੋਲ ਬਹਿ ਜਾਵਾਂ ਥੋੜ੍ਹਾ ਚਿਰ, ਉਹ ਮੇਰੇ ਲਈ ਸਬਰ ਹੈ। ਬਾਕੀ ਗਾਣੇ ਗੂਣੇ ਤਾਂ ਚੱਲਦੇ ਹੀ ਰਹਿੰਦੇ ਆ, ਇਹ ਤਾਂ ਦਿਮਾਗ ਦੇ ਵਿੱਚ ਹੁਣ ਤੁਹਾਡੇ ਤੋਂ ਗੱਲਾਂ ਕੋਈ ਲੈ ਜਾਣੀਆਂ ਨੇ, ਆਪਾਂ ਲਿਖ ਦੇਣੀਆਂ ਨੇ ਨਾ। ਇਹਦਾ ਵੀ ਰੱਬ ਨੇ ਇੱਕ 5 ਰੁਪਏ ਦੀ ਕਾਪੀ ਦੇ ਦਿੱਤੀ, 2 ਰੁਪਏ ਦਾ ਪੈਨ ਦੇ ਦਿੱਤਾ, 7 ਰੁਪਏ ਦੇ ਵਿੱਚ ਸੱਤ ਸੁਰ ਨੇ, ਆਪਾਂ ਸੱਤ ਸਮੁੰਦਰੋਂ ਪਾਰ ਆ ਕੇ ਗਾਈ ਜਾਣਾ ਆ, you know what I'm saying?
ਜੀ ਦੀਪ ਨੂੰ ਦੇਖ ਰਹੇ ਆ ਹੁਣ ਸਾਰੇ, ਕਮਬੈਕ ਹੋ ਰਿਹਾ ਆ, ਰੀਕ੍ਰੀਏਟ ਕਰ ਰਹੇ ਆ ਆਪਣੇ ਆਪ ਨੂੰ, ਦੁਬਾਰਾ ਰੀਸਟਾਰਟ ਕਰ ਰਹੇ ਆ। ਜੀ ਦੀਪ ਕੀ ਧਮਾਕਾ ਲਿਆ ਰਿਹਾ ਹੁਣ?
ਹੁਣ ਆਪਣਾ ਐਕਚੁਅਲੀ ਮੇਰਾ ਅਗਲਾ ਗਾਣਾ, ਹੁਣੇ ਦੋ ਗਾਣੇ ਲਾਂਚ ਹੋਏ ਨੇ। ਇੱਕ ਜੀ ਮੈਟਿਕ ਗਾਣਾ ਅਸੀਂ ਲਾਂਚ ਕੀਤਾ ਆ, ਸੋ ਜੀ ਦੀਪ ਜੀ ਮੈਟਿਕ ਪਾਓ। ਉਹ ਤੋਂ ਬਾਅਦ ਇੱਕ ਗਾਣਾ ਮਿਰਜ਼ਾ ਆਇਆ ਮੇਰਾ ਯੈਸਟਰਡੇ, ਉਹਦੀ ਮੈਂ ਆਡੀਓ ਡਰੋਪ ਕੀਤੀ ਹੈ। ਉਹ ਤੋਂ ਬਾਅਦ ਆਪਣਾ ਇੱਕ ਹੋਰ ਗਾਣਾ ਸਾਰੇਗਾਮਾ ਵਾਲੇ ਰਿਲੀਜ਼। ਹੁਣ ਬੇਸਿਕਲੀ ਸਾਰੇ ਸਾਰੇਗਾਮਾ ਤੋਂ ਪ੍ਰੋਜੈਕਟ ਆ ਰਹੇ ਨੇ ਆਪਣੇ ਕਾਫੀ। ਸੋ ਕਾਫੀ ਐਕਸਾਈਟਡ ਆ ਕਿਉਂਕਿ ਉਹ ਪੈਨ ਇੰਡੀਆ ਕੰਮ ਹੈ। ਮੈਂ ਪੰਜਾਬੀ ਗਾਣੇ ਨਹੀਂ ਗੇ, ਉਹ ਹਿੰਦੀ ਗਾਣੇ ਨੇ ਸਾਰੇ। ਸੋ ਆਮ ਲੁਕਿੰਗ ਫੋਰਵਰਡ ਤੇ ਮੈਨੂੰ ਲੱਗਦਾ ਹੈ ਉਹ ਮੇਰਾ ਰੀਅਲੀ ਜੋ ਬਿਗ ਮੇਜਰ ਕੰਮ ਸੀਗਾ ਹਨਾ, ਜਿਹਨੂੰ ਮੇਜਰ ਫਾਇਰ ਕਹਿੰਦੇ ਆ, ਮੇਜਰ ਫਾਇਰ ਲਾਉਣੀ ਆ ਹੁਣ ਹਨਾ। But I'm gonna be representing Punjab, ਮੈਂ ਪੰਜਾਬ ਦਾ ਪੁੱਤ ਹਾਂ ਹਨਾ। So I'm just excited, I'm really excited for it. ਬਾਕੀ ਤੁਸੀਂ Spotify ਤੇ ਜਾਓ, you know ਜੀ ਦੀਪ ਨੂੰ ਫਾਲੋ ਕਰੋ, ਉੱਥੇ ਬਹੁਤ ਗਾਣੇ ਨੇ, 150 ਗਾਣਾ ਆਪਾਂ ਤੁਹਾਡੇ ਲਈ ਰੱਖਿਆ ਹੋਇਆ, ਉਹਨੂੰ ਸੁਣੋ ਜਿਹੋ ਜਿਹਾ ਵੀ ਤੁਹਾਡਾ ਮੂਡ ਆ, ਕਿਉਂਕਿ ਹੁਣ ਫਾਈਨਲੀ ਸਾਰੇ ਰਾਈਟਸ ਮੈਂ ਵਾਪਸ ਲੈ ਲਏ ਨੇ ਆਪਣੇ ਸਾਰੇ ਗਾਣਿਆਂ ਦੇ, so I'm feeling good about it.
ਮੈਨੂੰ ਲੱਗਦਾ ਜੇ ਕਮਬੈਕ ਕੀਤਾ ਤੇ ਕਮਬੈਕ ਤੇ ਮਿਹਨਤ ਪਹਿਲਾਂ ਨਾਲੋਂ ਜ਼ਿਆਦਾ ਲੱਗਦੀ ਹੈ, ਕਿਉਂਕਿ ਜਦੋਂ ਅਸੀਂ ਪਹਿਲਾ ਗਾਣਾ ਕੀਤਾ ਹੁੰਦਾ ਤੇ ਲੋਕ ਇੱਦਾਂ ਵੀ ਕਹਿੰਦੇ, ਯਾਰ ਪਹਿਲਾਂ ਵਾਲੀ ਗੱਲ ਨਹੀਂ ਬਣੀ।
ਨਾ, ਮੈਨੂੰ ਬਹੁਤ ਲੋਕਾਂ ਨੇ ਪਿਆਰ ਕੀਤਾ ਯਾਰ ਹਮੇਸ਼ਾ ਨਾ, ਸੋ ਆਈ ਅਪਰੀਸ਼ੀਏਟ ਜਿੰਨਾ ਦੁਨੀਆ ਮੈਨੂੰ ਪਿਆਰ ਕਰਦੀ ਆ। ਤੇ ਹਮੇਸ਼ਾ ਮੇਰਾ ਹੁੰਦਾ ਆ ਮੈਂ ਬੁਲਜ਼ ਆਈ ਮਾਰ ਦਵਾਂ, you know what I mean? So I guess ਸਾਰੇ ਤੁਸੀਂ ਉੱਧਰ ਨੂੰ ਕਲਾਕਾਰ ਭਜਾਏ ਹੋਏ ਨੇ, ਮੈਂ ਇੱਧਰ ਭੱਜਿਆ ਆ, ਨਹੀਂ ਤੁਸੀਂ ਵੀ ਨਹੀਂ ਸ਼ਾਇਦ ਮੇਰੇ ਕੋਲ ਆਉਣਾ ਸੀ, you know what I'm saying? So I try to do my management right and I try to work it out. It works for me sometimes.
ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਸਰ, ਅਗਰ ਕਮਬੈਕ ਕੀਤਾ ਤੇ ਪਹਿਲਾਂ ਨਾਲੋਂ ਵੀ ਜ਼ਿਆਦਾ ਪਿਆਰ ਮਿਲੇ ਤੁਹਾਨੂੰ ਤੁਹਾਡੇ ਫੈਨਸ ਵੱਲੋਂ। ਤੇ ਬਾਕੀ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਉਹਦੇ ਲਈ ਬਹੁਤ ਬਹੁਤ thank you.
ਤੇ ਲਾਸਟ ਵਿੱਚ ਜਿਹੜੇ ਤੁਹਾਨੂੰ ਦੇਖ ਰਹੇ ਬਹੁਤ ਟਾਈਮ ਬਾਅਦ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬਸ ਬ్రో, ਮੇਰੇ ਹੁਣ Spotify ਤੇ ਜਾਓ, ਜੋ ਮੈਂ ਦੱਸਿਆ, ਮੈਂ ਤਾਂ ਪੈਸੇ ਬਣਾਉਣ ਆਇਆ ਹੋਇਆ ਹੁਣ। ਗਾਇਕ ਮੈਂ ਬਹੁਤ ਕਰ ਲਈ, ਮੇਰੇ ਫਾਈਨਲੀ ਰਾਈਟਸ ਬੈਕ ਆ ਗਏ ਨੇ। So go to Spotify, ਮੇਰੇ ਗਾਣੇ ਸੁਣੋ, ਕਿਉਂਕਿ ਮੈਂ ਤਾਂ ਗਾਣੇ ਵੇਚਦਾ ਹਾਂ। ਮੈਂ ਕੋਈ ਗੁੰਡਾ ਗਾਂਡਾ ਨੀਗਾ, ਮੈਂ ਕੋਈ ਲੀਡਰ ਲਾਡਰ ਨੀਗਾ, ਮੈਂ ਤਾਂ ਸਿੰਗਰ ਹਾਂ। ਮੈਂ ਆਪਣੀ ਗਾਇਕੀ ਸਾਫ ਸੁਥਰੀ ਹਮੇਸ਼ਾ ਗਾਈ ਹੈ। ਸੋ ਆਈਂ ਬਸ ਮੈਨੂੰ ਸਪੋਰਟ ਕਰੋ ਤੇ ਮੈਨੂੰ ਫਾਲੋ ਕਰੋ। ਹੋਰ ਜਿਹੜੇ ਚੰਗੇ ਆਰਟਿਸਟ ਨੇ ਮੇਰੇ ਭਾਈ ਲੋਕ ਸਾਰੇ, ਜਿਵੇਂ ਸੋਨੂ ਸੀਤੋ ਵਾਲਾ ਹਨਾ, ਹੋਰ ਕਿਹੜਾ ਹੈ, ਇੱਕ ਮੁੱਖ ਮੰਤਰੀ ਆਇਆ ਸੀ, ਇੱਕ ਚੀਮਾ ਆਇਆ ਸੀ, ਇਹ ਜਿਹਿਆਂ ਨੂੰ ਸਪੋਰਟ ਕਰੋ, ਹੱਸਿਆ ਕਰੋ, ਵਸਿਆ ਕਰੋ, that's it. ਚਸਕੇ ਔਨ ਰੱਖਿਆ ਕਰੋ ਸਾਰੇ, ਠੀਕ ਹੈ ਜੀ। ਸੁਣਾਵਾਂ ਕੁਛ? ਤੂੰ ਐ ਮੈਨੂੰ ਦੇਖੀ ਜਾ ਰਹੀ ਹੈ।
ਮੈਨੂੰ ਇੱਦਾਂ ਲੱਗਦਾ ਕਿ ਬਸ ਖਤਮ ਨਾ ਹੋਵੇ ਹੁਣ।
ਕਹਿੰਦਾ, ਓ ਯਾਰ ਜੀ ਮੈਰਿਕ ਤੇਰਾ ਐਵਰੀਥਿੰਗ ਜੀ ਮੈਰਿਕ ਨੀ, ਇੱਕ ਰੱਖੀ ਜੀ ਮੈਰਿਕ ਮੈਂ, ਬਾਕੀ ਸਭ ਆਟੋਮੈਟਿਕ ਨੀ। ਓ ਮਿਲਣਾ ਤੂੰ ਖੁੱਲ ਕੇ ਜੇ ਮਿਲਣੇ ਨੂੰ ਆਈ ਐ, ਮੁੰਡੇ ਕਰਨ ਫਾਲੋ ਜਿਹੜੀ ਅੱਗ ਨੀ ਮੈਂ ਲਾਈ ਏ। ਬਾਪੂ ਵਾਲਾ ਸਾਂਭ ਰੱਖੇ ਆਪਣਾ ਕਮਾਇਆ ਏ, ਚੁੱਕਿਆ ਨਾ ਜਿਹੜਾ ਵੀ ਨਿਸ਼ਾਨਾ ਬਿੱਲੋ ਲਾਇਆ ਏ। Chaska TV, Chaska TV ਹਰ ਪਾਸੇ ਕਰਾਇਆ ਏ। 2002 ਵਿੱਚ ਗਾਣਾ ਪਹਿਲਾ ਆਇਆ ਏ। ਹੁੱਡ ਵਿੱਚ ਗੀਤ ਵੱਜੇ, ਫੇਮ ਕੋਲੋਂ ਕਦੇ ਰੱਜੇ, ਨੀਰੂ ਜਹੀ ਕੁੜੀਆਂ ਨੀ ਰਹਿੰਦੀਆਂ ਨੇ ਪਿੱਛੇ ਅੱਗੇ, ਕਿਉਂਕਿ ਯਾਰ ਜੀ ਮੈਰਿਕ ਤੇਰਾ ਐਵਰੀਥਿੰਗ ਜੀ ਮੈਰਿਕ ਨੀ, ਇੱਕ ਰੱਖੀ ਜੀ ਮੈਰਿਕ ਮੈਂ, ਬਾਕੀ ਸਭ ਆਟੋਮੈਟਿਕ। ਠੀਕ ਹੈ ਜੀ।
ਜੀ ਦੀਪ ਦੇ ਨਾਲ ਗੱਲ ਕਰਕੇ ਸਾਨੂੰ ਤਾਂ ਬਹੁਤ ਵਧੀਆ ਲੱਗਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀ ਇਹਨਾਂ ਦਾ ਇੰਟਰਵਿਊ ਦੇਖ ਕੇ ਬਹੁਤ ਵਧੀਆ ਲੱਗਿਆ ਹੋਵੇਗਾ ਤੇ ਇਸੇ ਤਰ੍ਹਾਂ ਦੀਆਂ ਜ਼ਿਆਦਾ ਵੀਡੀਓ ਵੇਖਣ ਦੇ ਲਈ ਤੁਸੀਂ ਵੇਖਦੇ ਰਹੋ Chaska TV.